ਜਿਵੇਂ ਰਾਮਲੀਲਾ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਇਹਨਾਂ 'ਚ ਝਾਕੀ ਪ੍ਰਥਾ ਤੇ ਪ੍ਰਚਾਰ ਕਰਨ ਦਾ, ਜਗਰਾਤਿਆਂ ਦਾ ਤਰੀਕਾ ਇਹਨਾਂ ਦਾ, ਹਨਾ। ਤੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਇਸ ਤਰੀਕੇ ਨਾਲ ਵੀ ਜਿਸ ਭਾਵਨਾ ਵਜੋਂ ਜਿਹੜਾ ਬਣਾ ਰਿਹਾ ਹੁੰਦਾ ਉਸ ਵਕਤ ਨਾਟਕ ਜਾਂ ਕੁਝ ਵੀ ਆ, ਉਹਦੀ ਆਪਣੀ ਅਵਸਥਾ ਕੀ ਆ ਤੇ ਜਿਹੜੇ ਲੋਕੀ ਦੇਖਣਾ ਚਾਹੁੰਦੇ ਆ ਉਹਨਾਂ ਦੀ ਅਵਸਥਾ ਕੀ ਆ, ਹਨਾ। ਹੁਣ ਸਾਨੂੰ ਕਈ ਜਾਣੇ ਕਹਿ ਦਿੰਦੇ ਆ, ਭਾਈ ਤੁਸੀਂ ਉੱਥੇ ਨਾ ਜਿੱਥੇ ਪ੍ਰਚਾਰ ਤੇ ਗਏ ਹੁੰਦੇ ਆ, ਕਹਿੰਦੇ ਵੀ ਭਾਈ ਸੰਗਤ ਦੇ ਵਿੱਚ ਨਾ ਇੱਕ ਵਾਰ ਕਹਿ ਦਿਓ ਆ ਇਦਾਂ ਬੀਬੀਆਂ ਕਾਂਟੇ ਪਾ ਕੇ ਆ ਗਏ, ਇਦਾਂ ਫੈਸ਼ਨ ਕਰਕੇ ਆ ਗਏ, ਇਦਾਂ ਦੇ ਕੱਪੜੇ ਪਾ ਕੇ ਆਈਆਂ, ਉਹ ਨਾ ਤੁਸੀਂ ਇਹਦੇ ਬਾਰੇ ਗੱਲ ਕਹਿ ਦਿਓ, ਦੇਖੋ ਕਿੱਦਾਂ ਦੇ ਚੰਗੇ ਲੱਗਦੇ ਆ। ਤੇ ਉੱਥੇ ਸਟੇਜ ਤੇ ਨਾ ਤੁਸੀਂ ਹੋਰ ਕੋਈ ਗੱਲ ਨਹੀਂ ਕਰ ਸਕਦੇ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਯਾਨੀ ਝੂਠ ਦੀ ਕੋਈ ਗੱਲ ਨਹੀਂ ਹੋਣੀ ਉੱਥੇ। ਸੱਚ ਧਰਮ ਕੀ ਹੋਣਾ, ਉਹਦੇ ਰੱਬ ਦੇ ਨਾਮ ਦੀ ਗੱਲ ਹੋਣੀ, ਉੱਥੇ ਹੋਰ ਕੋਈ ਗੱਲ ਨਹੀਂ ਹੋਣੀ। ਕਿਉਂਕਿ ਮੈਨੂੰ ਸੰਗਤ ਨਜ਼ਰ ਆ ਰਹੀ ਹੁੰਦੀ ਹੈ ਉੱਥੇ, ਕੋਈ ਔਰਤ ਜਾਂ ਬੱਚੀ ਜਾਂ ਕੋਈ ਬੰਦਾ ਇਹ ਨਜ਼ਰ ਨਹੀਂ ਆ ਰਿਹਾ ਹੁੰਦਾ। ਉਹ ਜਿਉਂ ਐਂਟਰ ਕਰਦੇ ਮੈਨੂੰ ਸੰਗਤ ਵਜੋਂ ਨਜ਼ਰ ਆਉਂਦੇ। ਤੇ ਸੰਗਤ ਦੇ ਉਹ ਹੁਣ ਤੁਸੀਂ ਆਪਣੇ ਮਾਪਿਆਂ ਕੋਲੇ ਜਾਂਦੇ ਆ ਜਾਂ ਕੋਈ ਧੀ ਵਿਆਹ ਕੇ ਵਿਆਹ ਤੋਂ ਬਾਅਦ ਚ ਵਾਪਸ ਹੀ ਆਪਣੇ ਪੇਕਿਆਂ ਦੇ ਜਾਂਦੀ, ਉਹ ਸੱਜ ਸਵਰ ਕੇ ਜਾਂਦੀ ਹੈ ਨਾ। ਕਈਆਂ ਦਾ ਪਿਆਰ ਬਣਿਆ ਹੁੰਦਾ, ਅਗਲੇ ਕਿਸੇ ਤਰੀਕੇ ਚਲੇ ਜਾਂਦੇ ਆ। ਕਿਉਂਕਿ ਮੈਂ ਸਰੀਰ ਤੇ ਡਿਪੈਂਡੈਂਟ ਨਹੀਂ ਨਾ, ਮੈਨੂੰ ਫਰਕ ਨਹੀਂ ਪੈਂਦਾ ਉਹ ਕਿਸ ਰੂਪ ਚ ਆਇਆ, ਕਿਸ ਤਰ੍ਹਾਂ ਆਇਆ। ਪਰ ਇੱਕ ਸਲੀਕਾ ਜਿਹੜਾ ਆ ਧਰਮ ਸਥਾਨ ਦੇ ਉੱਪਰ ਜਿਹੜੇ ਆਮ ਲੋਕੀ ਆ ਉਹਨਾਂ ਦੀ ਮਨ ਦੀ ਅਵਸਥਾ ਕਰਕੇ ਉਹਨਾਂ ਦੇ ਲਈ ਔਰਤ ਨੂੰ ਬਸ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਜਿਹੜੇ ਆਮ ਲੋਕੀ ਨੇ ਉਹਨਾਂ ਦੀ ਮਨ ਦੀ ਅਵਸਥਾ ਉਸ ਲੈਵਲ ਦੀ ਨਹੀਂ ਹੈਗੀ ਕਿ ਉਹ ਔਰਤ ਦਾ ਉਹ ਰੂਪ ਦੇਖ ਕਰਕੇ ਉਹਦਾ ਮਨ ਖਰਾਬ ਨਾ ਹੋਵੇ, ਠੀਕ ਹੈ। ਪਰ ਗੱਲ ਹੈ ਕਿ ਜਿੱਥੇ ਉਹ ਉਹਦਾ ਬੰਦੇ ਦਾ ਖਰਾਬ ਹੋ ਰਿਹਾ, ਉੱਥੇ ਔਰਤ ਨੂੰ ਸਮਝਾਉਣ ਦੇ ਨਾਲ ਨਾਲ ਬੰਦੇ ਨੂੰ ਵੀ ਸਮਝਾਉਣਾ ਜ਼ਰੂਰੀ ਹੈ, ਠੀਕ ਹੈ।
ਬੰਦੇ ਨੂੰ ਵੀ ਸਮਝਾ।
ਵੀ ਅਸੀਂ ਔਰਤ ਨੂੰ ਇਕੱਲਾ ਟਾਰਗੇਟ ਕਰ ਲੈਂਦੇ ਹਾਂ, ਉਸ ਬੰਦੇ ਨੂੰ ਵੀ ਟਾਰਗੇਟ, ਸਾਨੂੰ ਆਪਣੇ ਬੱਚੇ ਨੂੰ ਵੀ ਤਾਂ ਸਮਝਾਉਣਾ ਚਾਹੀਦਾ ਵੀ ਭਾਈ ਬਾਹਰ ਜਿਹੜੀਆਂ ਇਹ ਔਰਤਾਂ ਨੇ ਜਾਂ ਧੀਆਂ ਨੇ, ਭੈਣਾਂ ਨੇ, ਉਹਨਾਂ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਣਾ। ਸਾਨੂੰ ਆਪਣੇ ਬੱਚਿਆਂ ਨੂੰ ਵੀ ਤਾਂ, ਮੁੰਡਿਆਂ ਨੂੰ ਵੀ ਤਾਂ ਸਮਝਾਉਣਾ ਚਾਹੀਦਾ ਨਾ ਆਪਣੇ।
ਪਰ ਗੁਰਬਾਣੀ ਦੇ ਵਿੱਚ ਸਰੀਰ ਨਾਲ ਵੀ ਤਾਂ ਪਿਆਰ ਨਹੀਂ ਹੈ। ਗੁਰਬਾਣੀ ਦੇ ਵਿੱਚ ਤਾਂ ਸਿੱਧਾ ਰੱਬ ਨਾਲ ਹੀ ਪਿਆਰ ਹੈ।
ਮੈਂ ਉਹੀ ਦੱਸ ਰਿਹਾ ਨਾ, ਮੈਂ ਉਹੀ ਦੱਸ ਰਿਹਾ ਨਾ, ਸਰੀਰ ਨਾਲ ਪਿਆਰ ਨਹੀਂ, ਉਹ ਗੱਲ ਮੈਂ ਪਹਿਲਾਂ ਕਹਿ ਚੁੱਕਾ ਵੀ ਮੈਨੂੰ ਤਾਂ ਸੰਗਤ ਨਜ਼ਰ ਆਉਂਦੀ ਆ, ਠੀਕ ਹੈ।
ਕਿਉਂਕਿ ਸਰੀਰ ਨੂੰ ਜੇ ਸਵਾਰ ਰਹੇ ਆ, ਚਲੋ ਸਾਫ਼ ਰੱਖਣਾ।
ਪਰ ਜਿਹੜਾ ਉੱਥੇ ਆਇਆ ਹੋਇਆ ਹਰ ਬੰਦੇ ਦੀ ਉਹ ਅਵਸਥਾ ਨਹੀਂ, ਇਸੇ ਗੱਲ ਨੂੰ ਮੈਂ ਦੁਹਰਾ ਰਿਹਾ ਵੀ ਜਿਹੜਾ ਉੱਥੇ ਆਇਆ ਹੋਇਆ ਹਰ ਬੰਦੇ ਦੀ ਉਹ ਅਵਸਥਾ ਨਹੀਂ।
ਅਵਸਥਾ ਨਹੀਂ ਹੈ।
ਸਾਨੂੰ ਉੱਥੇ ਸਮਝਾਉਣਾ, ਉਹਨੂੰ ਬਾਹਰੀ ਤੌਰ ਤੇ ਸਮਝਾ ਸਕਦੇ ਆ, ਪਰ ਅੰਦਰ ਆਏ ਨੂੰ ਆਪਾਂ ਉਹ ਗੱਲਾਂ ਨਹੀਂ ਕਰਦੇ, ਕਿਉਂਕਿ ਉੱਥੇ ਸਿਰਫ ਨਾਮ ਦੀ ਗੱਲ ਹੋਣੀ ਆ, ਠੀਕ ਹੈ।
ਨਾਮ ਦੀ ਗੱਲ।
ਕਿਉਂਕਿ ਜਿਹੜਾ ਬੰਦਾ ਬੈਠਾ ਕਿਸੇ ਵੀ ਤਰੀਕੇ ਉਹ ਆਪਣੀ ਮਨ ਦੀ ਕਿਸ ਭਾਵਨਾ ਨਾਲ ਤੁਹਾਡੇ ਨਾਲ ਜੁੜਨ ਨਾ ਆਇਆ, ਤੁਸੀਂ ਉਹਨੂੰ ਉਸ ਵਜੋਂ ਟਾਂਚ ਕਰਤੀ, ਉਹਨੇ ਉਹ ਟੁੱਟ ਜਾਣਾ, ਉਹਨੇ ਤੁਹਾਡੀ ਗੱਲ ਨਹੀਂ ਸੁਣੀ।
ਉਹ ਟੁੱਟ ਜਾਊਗਾ, ਹੌਲੀ ਹੌਲੀ ਆਪੇ ਸੁਧਰ ਜਾਊਗਾ। ਜਦੋਂ ਰੱਬ ਦਾ ਨਾਮ ਅੰਦਰ ਆਊਗਾ ਆਪੇ ਸੁਧਰ ਜਾਊ।
ਹਾਂ ਬਿਲਕੁਲ, ਹਾਂ ਆਪੇ ਦੇਖੋ ਖਾਣ ਪੀਣ, ਤੁਹਾਡਾ ਪਹਿਰਾਵਾ, ਜਦੋਂ ਤੁਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ ਨਾ, ਤੁਹਾਡਾ ਬਦਲਾਵ ਹੋਣਾ ਸ਼ੁਰੂ ਹੋ ਜਾਂਦਾ।
ਬਹੁਤ ਬਦਲਦਾ, ਆਪੇ ਆਪੇ ਬਦਲਣਾ ਸ਼ੁਰੂ ਹੋ ਜਾਂਦਾ।
ਇਹ ਡਨ ਆ। ਤੁਸੀਂ ਪਹਿਰਾਵਾ ਵੀ ਨਾਰਮਲ ਕਰਨ ਲੱਗ ਜਾਂਦੇ ਹੋ, ਤੁਹਾਡਾ ਖਾਣ ਪੀਣ ਵੀ ਨਾਰਮਲ ਹੋਣ ਲੱਗ ਜਾਂਦਾ, ਤੁਹਾਨੂੰ ਕਿਸੇ ਦੀ ਕਹਿਣ ਦੀ ਲੋੜ ਨਹੀਂ ਪੈਂਦੀ।
ਨਾਰਮਲ ਹੋ ਜਾਂਦਾ।
ਉਹ ਅਸਲੀ ਬਦਲਾਵ ਹੈ, ਉਹ ਅਸਲੀ ਅਵਸਥਾ ਆ, ਤੇ ਇਹ ਹੈ ਧਰਮ।
ਤੁਸੀਂ ਇੱਕ ਗੱਲ ਦੱਸ ਰਹੇ ਸੀ ਪਟਨਾ ਸਾਹਿਬ ਦੀ, ਮੈਂ ਥੋੜ੍ਹਾ ਜਿਹਾ ਉਸ ਚੀਜ਼ ਤੇ ਆ ਰਿਹਾ ਵੀ ਗੁਰੂ ਸਾਹਿਬ ਨੇ ਰਾਮ ਅਵਤਾਰ 'ਚ ਦਰਸ਼ਨ ਦਿੱਤੇ ਸੀ, ਹੈ ਨਾ?
ਹਾਂਜੀ ਹਾਂਜੀ,
ਤੇ ਫਿਰ ਕਈ ਲੋਕ ਕਹਿ ਵੀ ਦਿੰਦੇ ਆ ਵੀ ਉਹ ਆਪਣਾ ਨਾਰਾਇਣ ਦਾ ਹੀ ਅਵਤਾਰ ਸੀਗੇ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਦੇਖੋ ਹੁਣ ਮੈਂ ਤੁਹਾਨੂੰ ਦੱਸ, ਹਾਂ
ਕਿਉਂਕਿ ਲੋਕੀ ਕਹਿੰਦੇ ਸੀ ਕਲਕੀ ਅਵਤਾਰ ਨੇ ਆਉਣਾ, ਕਲਕੀ ਅਵਤਾਰ ਨੇ ਆਉਣਾ, ਤੇ ਕਈ ਲੋਕ ਇਹ ਵੀ ਜੋੜ ਦਿੰਦੇ ਨੇ। ਮੈਂ ਵੀ ਇਸ ਬਾਰੇ ਪੜ੍ਹਿਆ ਕਈ।
ਦੇਖੋ, ਹਾਂ ਹੁਣ ਇਹ ਸੁਣੋ, ਪਰਮਾਤਮਾ, ਹੁਣ ਐਗਜ਼ਾਮਪਲ ਹੈ ਇੱਕ ਦੀਵਾ, ਬਹੁਤ ਛੋਟੀ ਐਗਜ਼ਾਮਪਲ ਤੋਂ ਸਮਝਾ ਲੈਂਦਾ।
ਹੂੰ ਹੂੰ ਹੂੰ
ਇੱਕ ਦੀਵਾ, ਉਹਦੇ ਤੋਂ ਤੁਸੀਂ ਇੱਕ ਦੀਵਾ ਬਾਲਿਆ, ਦੋ ਦੀਵੇ ਬਾਲੇ, ਤਿੰਨ ਦੀਵੇ, ਹਜ਼ਾਰਾਂ ਕਰੋੜਾਂ ਦੀਵੇ ਬਾਲੇ, ਠੀਕ ਹੈ।
ਹੂੰ
ਹੁਣ ਦੀਵੇ ਇੰਨੇ ਬਲ ਗਏ, ਬਲ ਗਏ ਨਾ।
ਹੂੰ
ਹੁਣ ਜਦੋਂ ਦੀਵੇ ਬਲ ਗਏ, ਹੁਣ ਉਹਨਾਂ ਜਿਹੜੀ ਜੋਤ ਜਗ ਰਹੀ ਆ, ਜਿਹੜੀ ਉਹ 'ਤੇ ਲਾਟ ਜਗ ਰਹੀ ਆ, ਤੁਸੀਂ ਕਹੋ ਵੀ ਇਹ ਇਹਦਾ ਰੂਪ ਨਹੀਂ ਆ, ਜਿਹੜਾ ਪਹਿਲਾ ਦੀਵਾ ਉਹਦਾ ਰੂਪ ਨਹੀਂ ਆ, ਜਾਂ ਉਹਨੂੰ ਕਹੋ ਉਹ ਉਸ ਦੀਵੇ ਦਾ ਰੂਪ ਨਹੀਂ ਆ, ਫਰਕ ਹੀ ਨਹੀਂ ਕਰ ਸਕਦੇ।
ਹੂੰ ਹੂੰ।
ਭਗਤ, ਗੁਰੂ ਤੇ ਉਹ ਪਰਮਾਤਮਾ, ਇਹ 'ਚ ਭੇਦ ਨਹੀਂ ਆ, ਇਹ ਸਾਰੇ ਇੱਕੋ ਹੀ ਨੇ।
ਪਹਿਲਾ ਦੀਵਾ ਅਕਾਲ ਪੁਰਖ।
ਉਹ ਅਕਾਲ ਪੁਰਖ ਨਿਰਾਕਾਰ, ਉਹਦੇ ਚੋਂ ਪ੍ਰਗਟ ਹੋਇਆ ਸਾਰਾ। ਉਹਦੇ 'ਚ ਜਿਵੇਂ ਜਿਵੇਂ ਉਹਨੇ ਪਸਾਰਾ ਕੀਤਾ, ਸਮੇਂ ਦੇ ਮੁਤਾਬਕ ਉਹਨੇ ਟੀਚਰ ਭੇਜੇ, ਸਮੇਂ ਦੇ ਜਿੰਨੀ ਜਿੰਨੀ ਜਿੱਦਾਂ ਦੇ ਜਿੰਨੇ ਕਲਾ ਸੰਪੂਰਨ ਉਸ ਵਕਤ ਦਾ ਦੇਵੀ ਗੁਣ ਵਾਲਾ ਅਵਤਾਰ ਚਾਹੀਦਾ ਸੀ, ਉਹੋ ਜਿਹੀ ਭਾਸ਼ਾ 'ਚ ਉਹੋ ਜਿਹੀ ਜਗ੍ਹਾ ਤੇ ਭੇਜਿਆ ਉਹਨੇ, ਆਪਣੇ ਭਗਤ ਵੀ ਪ੍ਰਗਟ ਕੀਤੇ, ਤੇ ਉਹਨਾਂ 'ਚ ਭੇਦ ਨਹੀਂ ਹੈ।
ਹੂੰ। ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ ਜਾਂ ਆਪਾਂ ਦਸਾਂ ਗੁਰੂਆਂ ਦੀ ਗੱਲ ਕਰੀਏ, ਇਹ ਆਪ ਅਕਾਲ ਪੁਰਖ ਦਾ ਸਰੂਪ ਸਨ, ਅਵਤਾਰ ਸਨ, ਇਸ ਦੇ ਬਾਰੇ ਜ਼ਰੂਰ, ਕਿਉਂਕਿ ਅੱਜ ਕੱਲ੍ਹ ਪੋਡਕਾਸਟ ਬੜੇ ਚੱਲਦੇ ਆ, ਕੋਈ ਕਹਿੰਦੇ ਆ ਵੀ ਨਹੀਂ ਨਹੀਂ ਉਹ ਰੱਬ ਨਹੀਂ ਸੀ, ਉਹ ਤਾਂ ਅਵਤਾਰ ਹੀ ਸੀਗੇ।
ਹਾਂਜੀ, ਦੇਖੋ ਅਵਤਾਰ ਹੈ ਕੀ ਹੈ, ਜਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਕਿਉਂਕਿ ਹਰ ਗੱਲ ਨਾ ਇੱਕ ਦੂਜੇ ਨਾਲ ਇੰਟਰਲਿੰਕ ਆ।
ਹੂੰ
ਆਪਾਂ ਪਹਿਲਾਂ ਗੱਲ ਕੀਤੀ ਆ ਵੀ ਇੱਕ ਸਮੁੰਦਰ, ਉਹਦੀ ਛੱਲ ਹੈ ਅੱਡ ਅੱਡ, ਪਰ ਉਹਦੇ ਵਿੱਚ ਹੀ ਮਿਲੀ ਜਾ ਰਹੀ ਹੈ, ਹੈ ਤਾਂ ਉਹਦਾ ਹੀ ਰੂਪ ਹੈ ਨਾ।
ਹੂੰ ਹੂੰ।
ਤੇ ਜਿਹੜੇ 10 ਜਾਮੇ ਹੋਏ ਆ ਸਰੀਰਕ ਰੂਪ ਚ, ਪਾਤਸ਼ਾਹ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਮੈਂ ਰੱਬ, ਆਪਣੇ ਆਪ ਨੂੰ ਨਹੀਂ, ਆਪਣੇ ਜੋ ਹਮਕੋ ਪਰਮੇਸ਼ਰ ਉਚਰੇ ਸੇ ਨਰਕ ਕੁੰਡ ਮੈਂ ਪਰਹਰੇ।
ਆਪਣੇ ਆਪ ਨੂੰ ਨਹੀਂ ਕਿਹਾ। ਹੂੰ
ਤੁਸੀਂ ਬਾਣੀ ਦੀ ਕੋਈ ਤੁਕ ਪੜੋਗੇ, ਉੱਤੇ ਨਾਨਕ ਦਾਸ ਲਿਖਿਆ, ਆਪਣੇ ਆਪ ਨੂੰ ਰੱਬ ਨਹੀਂ ਲਿਖਿਆ ਪਾਤਸ਼ਾਹ ਨੇ, ਉਹਦੇ ਵੱਲ ਨੂੰ ਗੱਲ ਕੀਤੀ ਆ।
ਹੂੰ ਹੂੰ ਹੂੰ
ਤੇ ਜੇ ਕਿਸੇ ਨੇ ਪੁੱਛਿਆ ਵੀ ਪਾਤਸ਼ਾਹ ਤੁਸੀਂ ਅੱਡ ਅੱਡ ਜਗ੍ਹਾ ਤੇ ਜਾ ਕੇ ਅੱਡ ਅੱਡ ਭਾਸ਼ਾਵਾਂ ਨੇ, ਉੱਥੇ ਜਵਾਬ ਆਪਾਂ ਗੱਲਬਾਤ ਕਿਵੇਂ ਕਰਾਂਗੇ, ਉਹਦੀ ਗੱਲ ਕਿਵੇਂ ਕਰਾਂਗੇ?
ਹੂੰ
ਉਹ ਕਹਿੰਦੇ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ।
ਇਹ ਤਾਂ ਉੱਤੋਂ ਉਤਰ ਰਹੀ ਹੈ ਨਾ, ਮੇਰੀ ਥੋੜ੍ਹੀ ਆ, ਮੈਂ ਥੋੜ੍ਹੀ ਰਚ ਰਿਹਾ, ਤਾਂ ਧੁਰੋਂ ਆਈ ਆ। ਜਿਹੜੀ ਚੀਜ਼ ਧੁਰੋਂ ਆਈ ਆ, ਉਹ ਧੁਰ ਲੈ ਜੂਗੀ। ਠੀਕ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਠੀਕ ਹੈ, ਕਿਉਂਕਿ ਮੂੰਹ ਚੋਂ ਕੋਈ ਆਪਣੀ ਗੱਲ ਨਹੀਂ ਨਾ ਕਰਨੀ। ਤੇ ਜਿਸ ਵਕਤ ਜਿਹਦੇ ਨਾਲ ਜੋ ਗੱਲ ਕਰਨੀ ਆ, ਇਸ ਵਕਤ ਮੈਂ ਕਹਾਂ ਵੀ ਓਂਕਾਰ ਸਿੰਘ ਤੁਹਾਨੂੰ ਜਵਾਬ ਦੇ ਰਿਹਾ, ਉਹ ਹੋ ਹੀ ਨਹੀਂ ਸਕਦਾ, ਕਿਉਂਕਿ ਉਹਦੀ ਗੱਲ ਹੋ ਰਹੀ ਹੈ ਤੇ ਉਹਨੇ ਆਪਣੀ ਗੱਲ ਸੱਚ ਦੇ ਵਜੋਂ ਤੁਹਾਡੇ ਨਾਲ ਨਿਰੋਲ ਤੇ ਵਿੱਚ ਬਿਨਾਂ ਝੂਠ ਦੇ ਗੱਲ ਕਰਨੀ ਆ। ਇਹਦੇ 'ਚ ਮੇਰਾ ਕੋਈ ਪੱਖ ਨਹੀਂ ਆ। ਉਹਨੇ ਬਿਲਕੁਲ ਨਿਰੋਲ 'ਚ ਲਿਹਾਜ਼ ਨਹੀਂ ਕਰਦਾ, ਗੁਰਬਾਣੀ ਲਿਹਾਜ਼ ਨਹੀਂ ਕਰਦੀ। ਤੇ ਉਸੇ ਵਜੋਂ ਇਹ ਕਹਿ ਦਈਏ, ਕਈ ਜਣੇ ਕਹਿੰਦੇ ਇੰਨੇ ਗੁਰੂਆਂ ਦੀ, ਇੰਨੇ ਭਗਤਾਂ ਦੀ ਬਾਣੀ ਆ। ਐਕਚੁਅਲ 'ਚ ਕਿਸੇ ਵੀ ਗੁਰੂ ਤੇ ਕਿਸੇ ਭਗਤ ਦੀ ਬਾਣੀ ਨਹੀਂ, ਉਹਨਾਂ ਨੂੰ ਉਤਰੀ ਸੀ ਬਾਣੀ।
ਅਕਾਲ ਪੁਰਖ ਦੀ ਬਾਣੀ।
ਅਕਾਲ ਪੁਰਖ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਠੀਕ ਹੈ, ਜਿਹਨੂੰ ਸੁਣ ਕਰਕੇ ਤੁਹਾਡੇ ਅੰਦਰ ਆਨੰਦ ਪ੍ਰਗਟ ਹੁੰਦਾ। ਹੁਣ ਗੁਰਮੁਖੀ ਜਿਹੜੀ ਹੈ ਨਾ, ਗੁਰਮੁਖੀ ਜਾਂ ਪੰਜਾਬੀ, ਜਦੋਂ ਪੰਜਾਬੀ ਅੱਗੇ ਹੁੰਦੀ ਗਈ ਹੈ ਹੋਰ ਵੀ, ਤੇ ਇਹ ਸਿਰਫ ਇੱਕ ਐਸੀ ਭਾਸ਼ਾ ਆ ਜਿਹੜੀਆਂ ਭਾਸ਼ਾਵਾਂ ਅੱਡ ਅੱਡ ਹੋਰ ਸਾਰੀਆਂ ਹੈਗੀਆਂ ਨੇ, ਠੀਕ ਹੈ, ਅੱਡ ਅੱਡ ਖਿੱਤਿਆਂ ਦੇ ਵਿੱਚ ਅੱਡ ਅੱਡ ਭਾਸ਼ਾ ਸਾਰੀਆਂ ਹੁੰਦੀਆਂ, ਬਟ ਸਿਰਫ ਇੱਕ ਪੰਜਾਬੀ ਭਾਸ਼ਾ ਐਸੀ ਹੈ ਜਿਹੜੇ ਤੁਹਾਡੇ ਔਂਕੜ ਦਲੈਂਕੜ, ਸਿਹਾਰੀਆਂ ਬਿਹਾਰੀਆਂ ਤੇ ਤੁਹਾਡੇ ਬੋਲਣ ਦਾ ਲਹਿਜਾ, ਤੁਹਾਡੇ ਹਰ ਤਰ੍ਹਾਂ ਦਾ ਵੋਕਲ ਕੋਰਡ ਖੋਲ੍ਹ ਦਿੰਦੀਆਂ ਨੇ।
ਬਿਲਕੁਲ।
ਠੀਕ ਹੈ, ਤੇ ਪੰਜਾਬੀ ਬੋਲਣ ਵਾਲਾ ਜਿਹਨੇ ਪਿਓਰ ਪੰਜਾਬੀ ਸਿੱਖ ਲਈ, ਉਹ ਬੰਦੇ ਨੂੰ ਕਿਸੇ ਵੀ ਦੁਨੀਆ ਦੀ ਭਾਸ਼ਾ ਦੀ ਪ੍ਰੋਨਾਂਸੀਏਸ਼ਨ ਕਰਨਾ ਈਜ਼ੀ ਹੋ ਜਾਂਦਾ, ਕਿਉਂਕਿ ਉਹਦੇ ਵੋਕਲ ਕੋਰਡ ਸਾਰੇ ਖੁੱਲ੍ਹੇ ਹੋਏ ਆ, ਉਹ ਈਜ਼ੀ ਸਿੱਖ ਜਾਂਦਾ। ਬਟ ਇਹੀ ਤੁਸੀਂ ਇੰਗਲਿਸ਼ ਬੋਲਣ ਵਾਲੇ ਨੂੰ ਪੰਜਾਬੀ ਸਿਖਾਉਣ ਲੱਗੋਗੇ, ਉਹ ਉਸ ਐਕਸੈਂਟ ਦੇ ਨਾਲ ਬੋਲ ਨਹੀਂ ਪਾਊਗਾ, ਪ੍ਰੋਨਾਂਸ ਨਹੀਂ ਕਰ ਪਾਊਗਾ, ਹੈ ਨਾ? ਤੇ ਪੰਜਾਬੀ ਇੱਕ ਬਹੁਤ ਮਹਿੰਗੀ ਚੀਜ਼ ਹੈ, ਇਹਨੂੰ ਲੋਕ ਸਮਝ ਨਹੀਂ ਪਾ ਰਹੇ। ਬਲਕਿ ਬੱਚਿਆਂ ਨੂੰ ਸਭ ਤੋਂ ਪਹਿਲਾਂ ਕੋਈ ਵੀ ਭਾਸ਼ਾ ਸਿਖਾਉਣ ਤੋਂ ਪਹਿਲਾਂ ਪੰਜਾਬੀ ਸਿਖਾਓ, ਜਿਹਦੇ ਨਾਲ ਉਹਨਾਂ ਦੇ ਹਰ ਵੋਕਲ ਕੋਰਡ ਨੂੰ ਖੋਲ੍ਹਿਆ ਜਾ ਸਕੇ, ਤਾਂ ਕਿ ਉਹ ਅਗਰ ਉਹਨੇ ਚਾਈਨੀਜ਼ ਸਿੱਖਣੀ, ਚਾਈਨੀਜ਼ ਦੀ।